ਅੱਜ 40 ਸਾਲ ਦੇ ਉੱਪਰ ਤੋਂ ਬਾਬਿਆਂ ਦੇ ਮੁਕਾਬਲੇ। ਕਿਸੇ ਦੀ ਉਮਰ 70 ਸਾਲ ਦੀ ਹੈ, ਕਿਸੇ ਦੀ 55 ਸਾਲ ਦੀ, ਕਿਸੇ ਦੀ 60 ਸਾਲ ਦੀ। ਆਹ ਦੇਖ ਲਓ ਫਿਰ ਨੌਜਵਾਨ ਮੁੰਡੇ, ਇਹ ਮੁੰਡੇ ਨੇ, ਇਹ ਮੇਰੇ ਵੀਰੋ ਪੋਤਿਆਂ ਦੋਹਤਿਆਂ ਵਾਲੇ ਨੇ। ਪਹਿਲੀ ਵਾਰ ਜੰਡ ਸਾਹਿਬ ਦੇ ਖੇਡ ਮੇਲੇ ਦੇ ਵਿੱਚ ਦੇਖਿਆ ਸੀਗਾ, ਤਾਂ ਬੜੀ ਵਧੀਆ ਕਬੱਡੀ ਪਾਈ ਇਸ ਨੌਜਵਾਨ ਨੇ। ਇਹ ਮੇਰੇ ਵੀਰੋ ਭੋਡੀ ਵਾਲਾ ਨਿੰਮਾ ਗਗੜੇ ਵਾਲਾ, ਪ੍ਰਸਿੱਧ ਕਬੱਡੀ ਖਿਡਾਰੀ ਜੱਸ ਗਗੜੇ ਵਾਲੇ ਦਾ ਮੇਰੇ ਵੀਰੋ ਚਾਚਾ। ਦੇਖ ਰਿਹਾ ਵੀ ਦੂਜੇ ਪਾਸੇ ਸਾਰੇ ਕਿਸਾਨ ਭਰਾਵਾਂ ਨੂੰ ਬੜੀ ਖੁਸ਼ੀ ਵਾਲੀ ਗੱਲ ਹੈ, ਔਰ ਦੋਨਾਂ ਟੀਮਾਂ ਦੇ ਲਈ 100-100 ਰੁਪਇਆ ਭੇਜਦੇ ਨੇ। ਲੈ ਵੀ ਬੁਗਲਿਆ, ਤੇ ਤੈਨੂੰ ਵੀ ਮਾਨ ਸਨਮਾਨ ਦਿਵਾਉਣਾ ਜੇ ਤੂੰ ਨੱਚ ਕੇ ਆਇਆ। ਔਰ ਦੇਖ ਰਿਹਾ ਵੀ ਦੂਜੇ ਪਾਸੇ ਬਲਤੇਜ ਥਾਣੇਦਾਰ, ਇੱਕ ਪਾਸੇ Fauji Gagra ਵਾਲਾ, ਬਲਤੇਜ ਥਾਣੇਦਾਰ। ਗੱਲ ਕਸੂਤੀ ਹੋ ਗਈ ਮਿੱਤਰੋ। ਔਰ ਦੇਖਦਾ ਵੀ ਭੱਜਾ ਜਾਂਦਾ, ਡਾਹ ਨਹੀਂ ਦਿੰਦਾ, ਉਂਗਲੀ ਖੜੀ ਕੀਤੀ ਹੈ, ਗੋਲ ਮੋਲ ਜਿਹਾ ਚਿਹਰਾ, ਉੱਤੋਂ ਪਿਆ ਮਟੰਗਾ ਤੇਰਾ, ਜਦੋਂ ਮੋੜ ਤੋਂ ਮੁੜੀ ਹੈ। ਚੱਲ ਵੀ ਫੌਜੀ। ਦੇਖੋ ਮੇਰੇ ਵੀਰੋ ਸਰੀਰ ਸੰਭਾਲੇ ਹੋਏ ਨੇ, ਦੇਖੋ ਸਰੀਰ ਸੰਭਾਲੇ ਹੋਏ ਨਾ ਗੱਭਰੂਆਂ ਦੇ। ਲਓ ਇਹ ਮੇਰੇ ਵੀਰੋ ਭੋਡੀ ਵਾਲਾ ਤਾਰੀ ਹੈ ਕਿ ਜੈਤੋ ਵਾਲੇ ਤਾਰੀ, ਹਾਏ ਚਮਕੀਲੇ ਕੁੰਡੀ ਅੜ ਗਈ।